ਸੰਧੂ ਸਾਹਿਬ, ਕਿਵੇਂ ਲੱਗਾ ਪਿੰਡ ਦਾ ਨਜ਼ਾਰਾ?
ਮੈਂ ਕਹਿੰਦਾ ਜੀ ਕਿਰਪਾ ਜੀ ਕਿਰਪਾ। ਅੱਜ ਤਾਂ ਸਾਰਾ ਕ੍ਰੈਡਿਟ ਜਿਹੜਾ ਹੈ ਨਾ ਤਰਸੇਮ ਸਿੰਘ ਗਿੱਲ ਜੀ ਨੂੰ ਜਾਂਦਾ ਜੀ।
ਅੱਛਾ,
ਮੈਂ ਕਹਿੰਦਾ ਵੀ ਜਿਵੇਂ ਅੱਜ ਨਹੀਂ ਸੀ ਆਪਣਾ ਮਲਾਪ, ਪਰ ਇਹਨੇ ਧੱਕੇ ਨਾਲ ਕਰਾ ਦਿੱਤਾ ਜੀ ਅੱਜ।
ਹਾਂ, ਵੈਸੇ ਵੀ ਹੁਣ ਤੁਹਾਡੀ ਰੁਚੀ ਬਣ ਗਈ ਹੈ ਨਾ, ਤੇ ਤੁਸੀਂ ਮੈਨੂੰ ਲੱਗਦਾ ਵੀ ਹੁਣ ਤੁਹਾਡਾ ਮਨ ਸ਼ਹਿਰ ਘੱਟ ਲੱਗਦਾ, ਉਹਦਾ ਜੀ
ਹਾਂ, ਨਹੀਂ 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 ਵਧੀਆ।
ਪਿੰਡਾਂ 'ਚ
ਕਰਦਾ ਵੀ ਹੁਣ ਚੱਲੀਏ ਯਾਰ ਪਿੰਡ ਗੇੜਾ ਲਾ ਕੇ ਆਈਏ, ਐਵੇਂ ਨਹੀਂ ਗੱਲ ਬਣਦੀ।
ਮੈਂ ਅੱਜ ਦਾ ਕ੍ਰੈਡਿਟ ਤਾਂ ਸਾਰਾ ਤਰਸੇਮ ਜੀ ਨੂੰ ਦੇਣਾ ਜੀ।
ਤਾਂ ਕਈ ਗੱਲ ਹੈ ਸੰਧੂ ਸਾਹਿਬ, ਇੱਥੇ ਨਰੋਈ ਹਵਾ, ਨਰੋਈਆਂ ਬਹਾਰਾਂ, ਪਿੰਡ ਦਾ ਫਿਰ ਪਿੰਡ ਹੀ ਹੈ ਨਾ ਜੀ, ਹਨਾ?
ਬਹੁਤ ਸੋਹਣਾ ਜੀ।
ਤੁਸੀਂ ਕਿਤੇ ਵੇਖ ਲਓ, ਪੰਜਾਬ ਦੇ ਪੰਜਾਬ ਦੇ ਸ਼ਹਿਰਾਂ ਦਾ ਜ਼ਿਕਰ ਨਹੀਂ ਕਦੇ ਵੀ ਹੋਵੇਗਾ ਦੁਨੀਆ 'ਚ।
ਨਾ ਧੂਆਂ ਨਾ ਮਿੱਟੀ ਨਾ ਨਹੀਂ ਹੋਏਗਾ।
ਜਦੋਂ ਵੀ ਗੱਲ ਚੱਲੇਗੀ ਤੇ ਪੰਜਾਬ ਦੇ ਪਿੰਡ ਦੀ ਚੱਲੇਗੀ।
ਪਿੰਡਾਂ 'ਚ ਹੀ।
ਜੀ
ਉਹਦਾ ਕਾਰਨ ਇਹੀ ਹੈ ਨਾ ਕਿ ਸਾਰਾ ਕੁਝ ਕੁਦਰਤੀ ਪ੍ਰਕਿਰਤੀ ਜਿਹੜੀ ਵੇਖਣੀ ਹੈ ਉਹ ਸਾਡੇ ਪਿੰਡਾਂ 'ਚ ਹੈ, ਉਹ ਸਾਡੇ ਪਿੰਡਾਂ ਦੇ ਖੇਤਾਂ 'ਚ ਹੈ, ਹਨਾ?
ਬਿਲਕੁਲ ਬਿਲਕੁਲ,
ਭਾਈਚਾਰਕ ਸਾਂਝ ਵੇਖਣੀ ਹੈ ਉਹ ਵੀ ਪਿੰਡਾਂ 'ਚ।
ਉਹ ਵੀ ਪਿੰਡਾਂ 'ਚ, ਕਿਉਂਕਿ ਸ਼ਹਿਰ ਦੇ ਵਿੱਚ ਵਿਰਕ ਸਾਹਿਬ ਜਿਹੜੇ ਆ ਮੈਂ ਵੇਖਿਆ ਵੀ ਇੱਕ ਦੂਜੇ ਨਾਲੋਂ, ਕਿਉਂਕਿ ਪਿੰਡ 'ਚ ਜਦੋਂ ਤੁਸੀਂ ਨਿਕਲਦੇ ਹੋ ਤਕਰੀਬਨ ਤਕਰੀਬਨ ਅੱਧੇ ਕੁ ਪਿੰਡ ਨੂੰ ਤੁਸੀਂ ਮਿਲ ਹੀ ਲੈਂਦੇ ਹੋ, ਤੇ ਇੱਥੇ ਸ਼ਹਿਰ 'ਚ ਮੈਨੂੰ ਲੱਗਦਾ ਵੀ ਜੇ ਆਪਾਂ ਨੂੰ ਕੰਮ ਨਾ ਹੋਵੇ ਤਾਂ ਆਪਾਂ ਗੁਆਂਢੀ ਦੇ ਘਰੇ ਨਹੀਂ ਜਾਂਦੇ।
ਹਰ ਸਹੀ ਗੱਲ ਹੈ ਜੀ, ਨਹੀਂ ਜਾਂਦੇ।
ਹਾਂ, ਪਤਾ ਨਹੀਂ ਲੱਗਦਾ ਜੀ।
ਇੱਥੇ ਅੱਧੇ ਪਿੰਡ ਦੀ ਗੱਲ ਕਰਦੇ ਹੋ, ਮੇਰੇ ਖਿਆਲ ਤਾਂ ਅਸੀਂ ਅੱਧੇ ਇਲਾਕੇ ਨੂੰ ਮਿਲ ਲੈਂਦੇ ਆ ਵੀ ਜਿੱਧਰ ਨੂੰ ਜਾਏ ਉਧਰ ਉਹ ਫਲਾਣਾ ਖੜਾ ਹੀ, ਫਲਾਣੇ ਪਿੰਡ ਲਾ ਆ ਵੀ ਕਿਵੇਂ ਆ।
ਸਾਰਾ ਹੀ ਵਧੀਆ ਜੀ। ਆ ਆਪਾਂ ਹੁਣ ਹੀ ਦੇਖਿਆ ਤੁਰੇ ਜਾਂਦੇ ਆ ਕਿੰਨੇ ਮਤਲਬ ਆਪਾਂ ਨੂੰ ਮਿਲੇ ਆ, ਸਾਰੇ ਬੜੇ ਅਦਬ ਸਤਿਕਾਰ ਨਾਲ ਮਿਲ ਕੇ ਗਏ ਆ, ਤੇ ਬੜੀ ਵਧੀਆ ਲੱਗਦਾ ਜੀ ਇਹ ਗੱਲਾਂ ਵਿਚਰਨਾ, ਲੋਕਾਂ ਦੇ ਵਿੱਚ ਵਿਚਰਨਾ ਇੱਕ ਬਹੁਤ ਵਧੀਆ ਉਦਮ ਹੈ ਜੀ।
ਹਾਂ, ਸਹੀ ਗੱਲ, ਬਿਲਕੁਲ ਬਿਲਕੁਲ। ਉਦਮ ਨਾਲੇ ਇਹ ਗੱਲ ਹੈ ਜੀ, ਇਹ ਇਹ ਵੀ ਮਹਾਰਾਜ ਦੀ ਇੱਕ ਬੜੀ ਵੱਡੀ ਦਾਤ ਹੈ ਕਿ ਜਿਹੜੇ ਇਹ ਵੀ ਸਾਰਾ ਪਿੰਡਾਂ ਵਾਲਿਆਂ ਨੂੰ ਮਿਲਿਆ ਜੀ।
ਬਿਲਕੁਲ ਬਿਲਕੁਲ।
ਆਇਆ ਕਰੋ ਸਗੋਂ ਪਿੰਡ ਨਾ, ਵੱਧ ਤੋਂ ਵੱਧ ਟਾਈਮ ਕੱਢਿਆ ਕਰੋ, ਬੜਾ ਵਧੀਆ ਮਿਲਦਾ ਮਾਹੌਲ ਜਿਹੜਾ ਸਾਰਾ ਕੁਝ, ਇਹ ਤੋਂ ਬਹੁਤ ਚੰਗੀ ਗੱਲ ਮਿਲਦੀ ਹੈ ਜਦੋਂ ਵੀ ਆਪਾਂ ਨੂੰ ਮਿਲਦੀ ਹੈ।
ਨਹੀਂ ਜੀ ਨਹੀਂ, ਇਹ ਤਾਂ ਪਿੰਡ ਚ ਆ ਕੇ ਤਾਂ ਵਾਕਈ ਚ ਹੀ ਸਵਰਗ ਦਾ ਝਲਕਾਰਾ ਜਿਹਾ ਪੈਂਦਾ।
ਸਹੀ ਗੱਲ ਹੈ।
ਰਾਜਵੀਰ ਸਿੰਘ ਨੂੰ ਵੇਖ ਲਿਆ, ਰਾਜਵੀਰ ਸਿੰਘ ਦੀ ਅੱਜ ਤਾਂ ਸਾਈਕਲਿੰਗ ਕਰ ਰਹੇ ਰਾਜਵੀਰ ਸਿੰਘ। ਰਾਜਵੀਰ ਸਿੰਘ ਜੀ ਰੋਜ਼ ਫਿਰ ਕਿਨਾ ਚੱਲਦਾ ਜਿਹੜਾ ਇੱਕ ਦਾ
ਆ ਜੀ ਲਾ ਹੀ ਲਈਦਾ ਜੀ ਜਿੰਨਾ ਕੁ ਚਲੋ।
ਧਰਮਿੰਦਰ ਸਿੰਘ ਘੋੜੀ ਲੈ ਆਉਂਦਾ ਬਾਹਰ ਕੱਢ ਕੇ,
ਹਾਂ,
ਨਹੀਂ।
ਤੇ ਸੁਖਵਿੰਦਰ ਸਿੰਘ ਵੀ ਸਾਈਕਲ ਤੇ, ਰਾਜਵੀਰ ਸਿੰਘ ਵੀ ਸਾਈਕਲ ਤੇ।
ਦੇਖੋ ਜੀ, ਜਿਵੇਂ ਮਾਲਾ ਮੋਤੀਆਂ ਤੋਂ ਬਿਨਾਂ ਅਧੂਰੀ ਆ ਨਾ ਜੀ, ਉਵੇਂ ਇੱਕ ਆਪਣਾ ਵੀ ਟੀਮ ਵਰਕ ਜਿਹੜਾ ਹੈ ਨਾ ਸਾਰ
ਹਾਂ, ਨਹੀਂ ਨਹੀਂ, ਉਹ ਬੜੇ ਪੁੱਛਦੇ ਹੁੰਦੇ ਵੀ ਭਤੀਜੇ ਕਿਹੜੇ ਕਿਹੜੇ ਹੁੰਦੇ ਨੇ ਜਿਹੜੇ ਵੀਡੀਓ ਦੇ ਨਾਲ ਹੁੰਦੇ ਨੇ। ਮੈਂ ਕਿਹਾ ਭਤੀਜੇ ਤੁਹਾਨੂੰ ਵਾਰ-ਵਾਰ ਤਰੀਕੇ ਨਾਲ ਵਿਖਾਇਆ ਕਰਾਂਗੇ।
ਉਹ ਸੰਧੂ ਸਾਹਿਬ,
ਇੱਕ ਇੱਕ ਕਰਕੇ ਵਿਖਾਉਣਾ, ਸਾਨੂੰ ਨਜ਼ਰ ਨਾ ਲੱਗ ਜੀ।
ਹਾਂਜੀ,
ਸੰਧੂ ਸਾਹਿਬ ਇਹ ਭਤੀਜਿਆਂ ਦੀ ਗੱਲ ਤੋਂ ਚੇਤਾ ਆ ਗਿਆ।
ਜੀ ਹਾਂਜੀ
ਉਹ ਨਾ ਸਾਡਾ ਕਿਤੇ ਨਾ ਇੱਕ ਧੀਆ ਪੁੱਤਰ ਫਿਰ ਜਾਂਦੇ ਰਹਿੰਦੇ ਸ਼ਹਿਰ ਪੜ੍ਹਦੇ ਆ।
ਜੀ ਜੀ
ਹਾਂਜੀ।
ਉਹ ਸਾਡਾ ਇੱਕ ਭਰਾ ਗਿਆ ਤੇ ਉਹ ਉਹਨੂੰ ਉੱਥੇ ਤੁਹਾਡੇ ਵਰਗੇ ਸਰਦਾਰ ਜੀ ਅਫਸਰਾਂ ਨੇ ਘੇਰ ਲਿਆ।
ਹੂੰ ਜੀ
ਉਹ ਇਹਦੇ ਨਾਲ ਗੱਲ ਕਰਾਈ ਤੇ ਉਹ ਆਂਹਦਾ ਵੀ ਮੈਂ ਭਤੀਜਾ ਉਹਦਾ। ਉਹ ਆਂਹਦਾ ਵੀ ਚੱਲ ਦਿਲਬਾਗ ਦਾ ਭਤੀਜਾ ਤੇ ਜਾ।
ਹੂੰ ਹੂੰ
ਦੂਜੇ ਚੌਥੇ ਦਿਨ ਮੰਨ ਲਓ ਅਸੀਂ ਚਲੇ ਗਏ, ਮੈਨੂੰ ਡੱਕ ਲਿਆ ਉਹਨਾਂ ਨੇ।
ਹੂੰ ਹੂੰ
ਮੈਂ ਕਿਹਾ ਦਿਲਬਾਗ ਚਾਚਾ, ਉਹਦਾ ਪਹਿਲਾਂ ਤਾਂ ਇਹ ਦੱਸੋ ਵੀ ਉਹਦੇ ਭਤੀਜੇ ਕਿੰਨੇ ਆ।
ਉਹਨਾਂ ਇਹਨੂੰ ਫੋਨ ਲਾ ਲਿਆ, ਕਹਿੰਦੇ ਵੀ ਸਾਨੂੰ ਤਾਂ ਭਤੀਜੇ ਦੱਸ ਦੇ ਕਰਾ ਵੀ ਆਏ ਕਿੰਨੇ ਨੇ। ਇਹ ਕਹਿੰਦਾ ਵੀ ਕਿਰਪਾ ਮਾਰ ਕੇ ਭਤੀਜੇ।
ਹਾਂ, ਸਾਰੇ ਭਤੀਜੇ ਹੀ ਆ।
ਉਹ ਗੱਲ ਇਹ ਵੀ ਫਿਰ ਕਦੇ ਕਦੇ ਭਤੀਜਾ ਮਿਲ ਗਿਆ ਕਦੇ ਕੋਈ।
ਜਦੋਂ ਫੁੱਲ ਕੜੀ ਵਾਲਾ ਡਾਕਟਰ ਨਹੀਂ ਗਿਆ, ਉਹ ਵੀ ਮੈਨੂੰ ਚਾਚਾ ਭਤੀਜਾ, ਚਾਚਾ ਭਤੀਜਾ ਲਾਉਂਦੇ ਤੁਸੀਂ।
ਆਹ, ਬਹੁਤ ਸਾਰੇ ਨੇ, ਚਲੋ ਮਾਣ ਬਖਸ਼ਦੇ ਜੀ, ਮੁੰਡੇ ਵਿਚਾਰੇ ਬੜਾ
ਹਾਂ,
ਨਹੀਂ, ਇਹ
ਪਿਆਰ ਕਰਦੇ ਸੰਧੂ ਸਾਹਿਬ, ਸਾਰੇ ਹੀ
ਚੰਗੇ ਨੇ ਵਿਚਾਰੇ ਸਾਰੇ।
ਜੀ ਕੁਦਰਤੀ ਪਰਮਾਤਮਾ ਵੱਲੋਂ ਹੀ ਹੁੰਦਾ ਇਹ ਮੇਲ ਮਿਲਾਪ ਜੀ।
ਇੱਜ਼ਤ ਮਾਨ ਦਿੰਦੇ ਆ। ਹਾਂ, ਨਹੀਂ, ਅਸੀਂ ਤਾਂ ਚਾਹੁੰਦੇ ਆ ਜੀ, ਮੈਂ ਤਾਂ ਸਾਰੇ ਨੌਜਵਾਨਾਂ ਨੂੰ ਆਹਣਾ ਵੀ ਇਕਜੁੱਟਤਾ, ਪਿਆਰ, ਮੁਹੱਬਤ ਬਣਾ ਕੇ ਰੱਖੋ, ਅੱਗੇ ਵਧੋ, ਕਿਸੇ ਖੇਤਰ ਵਿੱਚ ਵੀ ਪ੍ਰਾਪਤੀ ਕਰੋ, ਸਾਰੀ ਇਕਜੁੱਟਤਾ ਨਾਲ ਹੁੰਦੀ ਹੈ।
ਹੁਣ ਦੁਨੀਆ ਤਾਂ ਦੇਖੋ ਕਿੰਨੀ ਜੀ। ਨਾਲੇ ਜੀ ਸਭ ਤੋਂ ਵੱਡੀ ਗੱਲ ਹੈ ਵੀ ਇੱਕ ਦੂਜੇ ਨਾਲ ਜਿਹੜੀ ਅੱਜ ਕੱਲ ਲੋਕਾਂ ਦੇ ਵਿੱਚ ਨਫ਼ਰਤ ਬਹੁਤ ਵੇਖਣ ਨੂੰ ਮਿਲਦੀ ਜੀ,
ਨਾਲੇ ਨਾਲੇ ਸਾਡੇ
ਜੀ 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 ਜੀ
ਇਹ ਚੀਜ਼ ਬੜੀ ਵੱਡੀ ਹੈ ਵੀ ਜਿਹੜਾ ਇੱਕ ਪਿਆਰ ਹੈ,
ਪਿਆਰ
ਨਾਲੇ ਸੰਧੂ ਸਾਹਿਬ ਸਾਡੇ ਸਾਡੇ ਗੁਰੂਆਂ ਵੀ ਆਖਿਆ, ਜਿਨ ਪ੍ਰੇਮ ਕੀਓ ਤਿਨ ਹੀ
ਇਕੱਠੇ ਹੋਣਾ,
ਤੇ ਨਹੀਂ ਪ੍ਰਾਪਤ, ਬਸ ਬਸ ਪ੍ਰੇਮ ਦੇ
ਤਿਨ ਹੀ ਪ੍ਰਭ ਪਾਇਆ
ਇਹ ਪ੍ਰੇਮ ਦੇ ਵਿੱਚ ਸਾਰਾ ਕੁਝ ਹੈ ਜੀ।
ਨਾਲ ਹੀ ਹੈ ਸਾਰਾ ਕੁਝ।
ਜੀ।
ਬਸ।
ਪ੍ਰੇਮ ਨਾਲ ਤਾਂ ਕਹਿੰਦੇ ਆ ਵੀ ਹਰੇਕ ਦਾ ਦਿਲ ਜਿੱਤਿਆ ਜਾ ਸਕਦਾ।